ਸੋ ਅੱਜ ਬੜਾ ਇਤਿਹਾਸਕ ਦਿਨ ਹੈ, ਖਾਸ ਤੌਰ ਤੇ ਪੇਂਡੂ ਖੇਤਰਾਂ ਵਾਸਤੇ। ਅੱਜ ਪੇਂਡੂ ਲਿੰਕ ਸੜਕਾਂ, ਉਹਨਾਂ ਦੀ ਰਿਪੇਅਰ ਤੇ ਅਪਗ੍ਰੇਡੇਸ਼ਨ ਦਾ ਕੰਮ ਸ਼ੁਰੂ ਹੋਣ ਜਾ ਰਿਹਾ ਹੈ। ਨਾਲ ਨਾਲ ਅਸੀਂ ਇਹ ਵੀ ਕੀਤਾ ਕਿ 5 ਸਾਲ ਵਾਸਤੇ ਉਹ ਸੜਕ ਦੀ ਰਿਪੇਅਰ ਜਾਂ ਮੇਨਟੇਨੈਂਸ ਵੀ ਜ਼ਿੰਮੇਵਾਰੀ ਠੇਕੇਦਾਰ ਦੀ ਹੋਊਗੀ, ਜਿਹਨੂੰ ਠੇਕਾ ਮਿਲੂਗਾ। ਇਹ ਗੱਲ ਮੈਂ ਠੇਕੇਦਾਰਾਂ ਨੂੰ ਬੁਲਾ ਲਿਆ ਸੀ, ਸਾਰੇ ਪੰਜਾਬ ਦੇ ਠੇਕੇਦਾਰਾਂ ਨੂੰ, ਹਜੇ ਟੈਂਡਰ ਨਹੀਂ ਹੋਏ ਸੀ। ਮੈਂ ਕਿਹਾ ਤੁਹਾਡੇ ਚੋਂ ਮਿਲਣਗੇ 400-500, 800 ਠੇਕੇਦਾਰ ਹੋਣਾ ਪੰਜਾਬ ਜਿੰਨਾ ਵੀ, ਸਾਰੇ ਬੁਲਾ ਲਏ। ਮੈਂ ਤੁਹਾਡੇ ਚੋਂ ਮਿਲਣਗੇ ਠੇਕੇ? ਕਹਿੰਦੇ ਹਾਂਜੀ। ਮੈਂ ਕਿਹਾ ਤੁਹਾਨੂੰ ਟੈਂਡਰ ਵੇਲੇ ਕੋਈ ਅਫਸਰ ਤੁਹਾਨੂੰ ਇਹ ਨਹੀਂ ਕਹੂਗਾ ਕਿ ਮੇਰਾ ਹਿੱਸਾ ਦੇ। ਉਸ ਤੋਂ ਬਾਅਦ ਜਦੋਂ ਬਜਰੀ ਲੁੱਕ ਤੁਹਾਡੇ ਕੋਲ ਸੜਕ ਬਣਾਉਣ ਵਾਸਤੇ ਮਟੀਰੀਅਲ ਪਹੁੰਚ ਗਿਆ, ਤੁਹਾਨੂੰ ਕੋਈ PWD ਦਾ ਜਾਂ ਮੰਡੀ ਬੋਰਡ ਦਾ ਅਧਿਕਾਰੀ ਇਹ ਨਹੀਂ ਕਹਿ ਸਕਦਾ ਕਿ ਇਹ ਚੋਂ ਇੰਨਾ ਹਿੱਸਾ ਮੇਰਾ। ਜਦੋਂ ਤੱਕ ਠੇਕੇਦਾਰ ਜਿਹੜਾ ਹੈ ਉਹ ਉਹਦੀ ਵਾਰੀ ਆਉਂਦੀ ਹੈ, ਉਹਦੇ ਕੋਲ ਹਿੱਸਾ ਹੀ ਨਹੀਂ ਰਹਿੰਦਾ, ਉਹ ਫਿਰ ਸੜਕ ਚੋਂ ਹਿੱਸਾ ਕੱਢ ਲੈਂਦਾ। ਫਿਰ ਮੂਹਰੇ ਮੂਹਰੇ ਬਣੀ ਜਾਂਦੀ ਹੈ, ਪਿੱਛੇ ਪਿੱਛੇ ਟੁੱਟੀ ਜਾਂਦੀ ਹੈ। ਕਾਰਨ ਕੀ ਹੈ ਕਿ ਉੱਪਰੋਂ ਲੈ ਕੇ ਥੱਲੇ ਤੱਕ ਭ੍ਰਿਸ਼ਟਾਚਾਰ ਸਾਰਾ। ਮੈਂ ਉਹਨਾਂ ਨੂੰ ਗਰੰਟੀ ਦੇਤੀ, ਤੁਹਾਨੂੰ ਕੋਈ ਅਫਸਰ ਤੰਗ ਨਹੀਂ ਕਰੂਗਾ, ਕੋਈ ਤੁਹਾਨੂੰ ਲੀਡਰ ਤੰਗ ਨਹੀਂ ਕਰੂਗਾ, ਪਰ ਸੜਕ ਇਹੋ ਜਿਹੀ ਬਣਾ ਦਿਓ ਕਿ ਭਾਵੇਂ ਉਹ ਕਹਿੰਦੇ, ਮੈਨੂੰ ਕਹਿੰਦੇ ਸੜਕ ਤੇ ਭਾਵੇਂ ਬੰਟੇ ਖੇਲ ਲਿਓ ਜੀ। ਮੈਂ ਕਿਹਾ ਬੰਟੇ ਬਿਨਾਂ ਕੁੱਤੀ ਤੋਂ ਨਹੀਂ ਖੇਲੇ ਜਾਂਦੇ, ਕੁੱਤੀ ਨਹੀਂ ਉੱਥੇ ਬਣਨੀ ਚਾਹੀਦੀ, ਟੋਆ ਨਹੀਂ ਪੈਣਾ ਚਾਹੀਦਾ, ਊਂ ਭਾਵੇਂ ਬੰਟੇ ਖੜਾ ਲਿਓ, ਸਾਨੂੰ ਦਿਖਾ ਲਿਓ ਬੰਟੇ। ਸੋ ਇਹੋ ਜਿਹੀਆਂ ਸੜਕਾਂ। ਔਰ ਸਭ ਤੋਂ ਵੱਡੀ ਗੱਲ, ਇੱਕ ਗੱਲ ਹੋਰ ਨੋਟ ਕਰੇ, ਇਹ ਆਪਾਂ ਹੀ ਕਰ ਸਕਦੇ ਹਾਂ ਪਿੰਡਾਂ ਵਾਲੇ ਜਿਨ੍ਹਾਂ ਨੂੰ ਪਤਾ ਹੈ, ਜਿਹੜੇ ਪਿੰਡ ਤੋਂ ਜਿਹੜੇ ਪਿੰਡ ਤੱਕ ਸੜਕ ਜਾਂਦੀ ਹੈ, ਦੋਨੇ ਪਿੰਡ ਦੀਆਂ ਪੰਚਾਇਤਾਂ ਜਾਂ ਕੋਈ ਕਮੇਟੀ ਬਣਾ ਲਓ ਮੈਂਬਰਾਂ ਦੀ ਜਾਂ ਸੂਝਵਾਨ ਲੋਕਾਂ ਦੀ, ਉਹ ਕਮੇਟੀ ਜਿੰਨਾ ਚਿਰ ਇਹ ਕਹਿੰਦੀ ਨਹੀਂ ਲਿਖ ਕੇ ਕਿ ਹਾਂ ਸਾਡੇ ਸਾਹਮਣੇ ਸੜਕ ਬਣੀ ਹੈ ਤੇ ਲੁੱਕ ਵੀ ਤੇ ਬਜਰੀ ਵੀ ਤੇ ਸਾਰਾ ਮਟੀਰੀਅਲ ਜਿਹੜਾ ਸਾਡੇ ਸਾਹਮਣੇ ਪਾਇਆ ਗਿਆ ਤੇ ਅਸੀਂ ਸੜਕ ਤੋਂ ਸੰਤੁਸ਼ਟ ਹਾਂ, ਤਾਂ ਪੈਸੇ ਠੇਕੇਦਾਰ ਦੇ ਖਾਤੇ 'ਚ ਪਾਵਾਂਗੇ, ਨਹੀਂ ਉਹਦੇ ਪੈਸੇ ਰੋਕ ਲਾਂਗੇ ਅਸੀਂ। ਇਹ ਗੱਲ ਮੈਂ ਕਹਿਤੀ ਉਹਨਾਂ ਨੂੰ ਬੁਲਾ ਕੇ ਚੰਡੀਗੜ੍ਹ। ਈ ਟੈਂਡਰਿੰਗ ਹੋ ਗਈ, 19,491, ਯਾਨੀ ਕਿ 19,500 ਕਿਲੋਮੀਟਰ ਸੜਕਾਂ ਜਿਹੜੀਆਂ ਨੇ ਉਹ ਰਿਪੇਅਰ ਵੀ ਹੋਣਗੀਆਂ, ਜਿਹੜੀਆਂ ਤੰਗ ਸੜਕਾਂ ਨੇ 18 ਫੁੱਟੀਆਂ ਵੀ ਹੋਣਗੀਆਂ। ਤੁਹਾਨੂੰ, ਤੁਹਾਡੇ ਐਮਐਲਏਆਂ ਨੂੰ, ਤੁਹਾਡੇ ਸਰਪੰਚਾਂ ਨੂੰ ਪੁੱਛ ਕੇ ਸੜਕਾਂ ਬਣਨਗੀਆਂ ਕਿ ਕਿਹੜੀ ਸੜਕ। ਕਈ ਵਾਰੀ ਇੱਕ ਪਿੰਡ ਚੋਂ ਤਿੰਨ ਤਿੰਨ ਸੜਕਾਂ ਜਾਂਦੀਆਂ ਨੇ, ਪਰ ਚੱਲਦੀ ਇੱਕੋ ਹੀ ਹੈ ਜ਼ਿਆਦਾ, ਜਿੱਧਰ ਨੂੰ ਸ਼ਹਿਰ ਪੈਂਦਾ ਹੈ ਜਾਂ ਜਿੱਧਰ ਨੂੰ ਆਪਾਂ ਮੰਡੀ ਜਾਂਦੇ ਆ। ਪਹਿਲਾਂ ਉਹ ਸੜਕ ਬਣਵਾ ਲਓ ਜਿਹੜੀ ਜ਼ਿਆਦਾ ਚੱਲਦੀ ਹੈ। ਕਈ ਵਾਰੀ ਕਈ ਸੜਕਾਂ ਇਹੋ ਜਿਹੀਆਂ ਵੀ ਨੇ, ਸਾਰੇ ਦਿਨ ਚ ਪੰਜ ਮੋਟਰਸਾਈਕਲ ਹੀ ਲੰਘਦੇ ਆ। ਸਾਡੇ ਪਿੰਡ ਵੀ ਹੈਗੀਆਂ ਇਹੋ ਜਿਹੀਆਂ। ਸੋ ਉਹਨਾਂ ਤੋਂ ਪਹਿਲਾਂ ਆਪਾਂ ਉਹ ਬਣਾਈਏ ਜਿਹੜੀਆਂ ਚਾਹੀਦੀਆਂ ਨੇ, ਜਿੱਥੋਂ ਸਾਡੀਆਂ ਰਿਸ਼ਤੇਦਾਰੀਆਂ ਜਾਂ ਸਾਨੂੰ ਕੋਈ ਸ਼ਹਿਰ ਨੇੜੇ ਪੈਂਦਾ, ਮੰਡੀ ਨੇੜੇ ਪੈਂਦੀ ਹੈ, ਹਰ ਰੋਜ਼ ਵਾਹ ਪੈਂਦਾ, ਉਹ ਸੜਕਾਂ ਪਹਿਲਾਂ ਬਣਵਾ ਲਓ। ਔਰ ਸੜਕਾਂ, ਮੈਂ ਫੇਰ ਕਹਿਣਾ, ਮੈਂ ਤਾਂ ਪਹਿਲਾਂ ਆਪਣਾ ਜਦੋਂ ਕਲਾਕਾਰੀ ਜੀਵਨ 'ਚ ਸੀ, ਬੜਾ ਪਿਆਰ ਤੁਸੀਂ ਦਿੱਤਾ, ਮੈਂ ਉਦੋਂ ਵੀ ਗੱਲ ਕਹਿੰਦਾ ਰਿਹਾ ਵੀ ਲੁੱਕ ਦੀ ਥਾਂ ਤੇ ਫੁੱਕ ਪਾਉਂਦੇ ਹੋ ਤੁਸੀਂ, ਤੇ ਹੁਣ ਨਹੀਂ ਫਿਰ, ਹੁਣ ਲੁੱਕ ਹੀ ਪਊਗੀ। ਔਰ ਦੇਖਣਾ ਕੰਮ ਤੁਹਾਡਾ ਹੈ ਕਿ ਲੁੱਕ ਪੈ ਰਹੀ ਹੈ ਜਾਂ ਨਹੀਂ। ਇਹ ਨਾ ਸਮਝੋ ਕਿ ਸਰਕਾਰੀ ਕੰਮ ਚੱਲ ਰਿਹਾ ਹੈ। ਸਰਕਾਰੀ ਕੰਮ ਨਹੀਂ ਹੈਗਾ, ਉਹਦਾ ਇੱਕ ਇੱਕ ਰੁਪਈਆ ਤੁਹਾਡਾ ਹਿੱਸਾ ਹੈ। ਤੁਸੀਂ ਟੈਕਸ ਦਿੰਦੇ ਹੋ, ਟੈਕਸ। ਸਵੇਰੇ ਉੱਠਦੇ ਆ, ਸਵੇਰੇ ਉਹ ਟੈਕਸ ਕਦੋਂ ਦਿੰਦੇ ਹੋ, ਇਹ ਦੱਸ ਦੇਣਾ ਤੁਹਾਨੂੰ ਮੈਂ। ਕਈ ਵਾਰੀ ਮੈਨੂੰ ਪੁੱਛ ਲੈਂਦੇ, "ਭਾਈ, ਅਸੀਂ ਤਾਂ ਟੈਕਸ ਦਿੰਦੇ ਨਹੀਂ।" ਉਹ ਮੈਂ ਕਿਹਾ, ਟੈਕਸ ਕੱਲਾ ਕਾਗਜ਼ਾਂ ਨਾਲ ਨਹੀਂ ਹੁੰਦਾ। ਜਿਹੜਾ ਟੈਕਸ ਤੁਸੀਂ ਦਿੰਦੇ ਹੋ, ਉਹਦਾ ਸਵੇਰੇ ਹੀ ਸ਼ੁਰੂ ਹੋ ਜਾਂਦਾ, ਸ਼ਾਮ ਤੱਕ, ਸੌਣ ਤੱਕ। ਕਹਿੰਦੇ, ਕਿਵੇਂ? ਮੈਂ ਕਿਹਾ, ਸਵੇਰੇ ਉੱਠਦੇ ਆ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਚੋਂ ਭਾਈ ਜੀ ਉਠਾਉਂਦੇ ਆ, "ਭਾਈ, ਅੰਮ੍ਰਿਤ ਵੇਲਾ ਹੋ ਗਿਆ, ਉੱਠੋ, ਨਾਮ ਜਪੋ, ਕੰਮਕਾਰ ਕਰੋ।" ਉੱਠਣ ਸਾਰ ਜੇ ਤਾਂ ਚੁੱਲ੍ਹਾ ਹੈ ਤਾਂ ਸੀਖਾਂ ਵਾਲੀ ਡੱਬੀ ਚਾਹ ਧਰਨ ਧਰ ਕੇ, ਪਾਣੀ ਪਤੀਲੇ 'ਚ ਪਾ ਕੇ ਸੀਖਾਂ ਵਾਲੀ ਡੱਬੀ ਘਸਾਉਂਦੇ ਆ, ਮਾਚਿਸ ਤੀਲੀ, ਟੈਕਸ ਸ਼ੁਰੂ। ਕਿਉਂਕਿ ਜਦੋਂ ਤੁਸੀਂ ਝਬਾਲ ਜਾਂ ਤਰਨਤਾਰਨ ਜਾਂਦੇ ਹੋ ਨਾ, ਤਾਂ ਜਦੋਂ ਸੀਖਾਂ ਵਾਲੀ ਡੱਬੀ ਮਾਚਿਸ ਖਰੀਦਦੇ ਹੋ ਤੇ ਟੈਕਸ ਪੈਂਦਾ ਜੀ।